ਸੋ ਵੀਰੋ, ਏਕਾ ਰੱਖਿਓ ਤੇ ਮੈਨੂੰ ਤੁਸੀਂ ਥੋੜ੍ਹਾ ਜਿਹਾ ਮੇਰਾ ਹੌਸਲਾ ਵਧਾ ਦਿਓ ਕਿ ਤੁਸੀਂ ਨਾਲ ਹੋ, ਕਿਉਂਕਿ ਜੇ ਜ਼ਰੂਰੀ ਨਹੀਂ ਹੈਗਾ ਤੁਸੀਂ ਕਹੋ ਯਾਰ ਜੇ ਭਗਵੰਤ ਮਾਨ ਇੱਕ ਆ ਨਾਲ ਦੇ ਪਿੰਡਾਂ 'ਚ ਵੀ ਗੇੜਾ ਮਾਰ ਜਾਂਦਾ, ਹੋਰ ਵੋਟਾਂ ਵੱਧ ਜਾਂਦੀਆਂ। ਬਾਈ ਮੈਨੂੰ ਮੇਰੇ ਗੇੜੇ ਨਾਲ ਜਾਂ ਮੈਨੂੰ ਪੁੱਛ ਕੇ ਨਹੀਂ, ਮੈਂ ਵੋਟਾਂ ਆਪਦੇ ਜਵਾਕਾਂ ਵਾਸਤੇ ਨਹੀਂ, ਤੁਹਾਡੇ ਜਵਾਕਾਂ ਵਾਸਤੇ ਮੰਗ ਰਿਹਾ ਕਿ ਜਦੋਂ 13-0 ਹੋ ਜਾਊਗਾ ਫਿਰ ਇੱਕ ਇੱਕ ਰੁਪਈਆ ਸੈਂਟਰ ਤੋਂ ਹਿਸਾਬ ਕਰਕੇ ਇੱਥੇ ਲੈ ਕੇ ਆਵਾਂਗੇ। ਤੇ ਨਾਲੇ ਜਿਹੜੇ ਪਹਿਲੇ 3 ਰਾਉਂਡ ਹੋ ਗਏ ਉਹ 'ਚ ਮੋਦੀ ਨੂੰ ਪਤਾ ਲੱਗ ਗਿਆ ਵੀ ਹੋ ਗਿਆ ਕੰਮ, ਹੁਣ 400 ਪਾਰ ਨਹੀਂ, ਹੁਣ ਤਾਂ ਬੇੜਾ ਪਾਰ ਹੋ ਜੇ ਉਹੀ ਬਹੁਤ ਹੈ। ਹਾਂ, ਸੋ ਇਸ ਕਰਕੇ ਭਾਸ਼ਣ ਦੀ ਟੋਨ ਬਦਲ ਗਈ। ਉਹ ਮੈਂ 2 ਸਾਲਾਂ ਦੇ ਸਕੂਲ ਗਿਣਾਈ ਜਾਂਦਾ, ਮੈਂ ਮੁਹੱਲਾ ਕਲੀਨਿਕ ਗਿਣਾਈ ਜਾਂਦਾ, ਮੈਂ ਬਿਜਲੀ ਗਿਣਾਈ ਜਾਂਦਾ, ਮੈਂ ਨੌਕਰੀਆਂ ਗਿਣਾਈ ਜਾਂਦਾ 2 ਸਾਲਾਂ ਦੇ। ਉਹ 10 ਸਾਲ ਦੇ ਵਿੱਚ ਕੱਲੇ ਮੰਗਲ ਸੂਤਰ ਨਾਲ ਡਰਾਈ ਜਾਂਦਾ। ਯਾਰ ਹੱਦ ਹੈ, ਹੱਦ ਹੈ ਯਾਰ, ਕਦੇ ਕੋਈ ਕੰਮ ਕਾਰ ਗਿਣਾ ਦੇ ਕੋਈ ਨਾ, ਕੰਮ ਕੀਤਾ ਹੀ ਨਹੀਂ, ਕੰਮ ਕੀਤਾ ਹੀ ਨਹੀਂ, ਕੋਈ ਕੰਮ ਕੀਤਾ ਹੀ ਨਹੀਂ। ਸੋ ਇਸ ਕਰਕੇ ਵੀਰੋ ਤੁਹਾਡੇ ਕੋਲੇ ਆਇਆ कि हुकूमत वो करते हैं जिनका दिलों पर राज होता है, यूं कहने को तो मुर्गे के सर पे भी ताज होता है। ਇੱਕ ਖੁਸ਼ਖਬਰੀ, ਅੱਜ ਅਰਦਾਸ ਕਰਿਓ, ਅੱਜ ਦੁਆ ਕਰਿਓ, ਅੱਜ ਬੇਨਤੀ ਕਰਿਓ ਪਰਮਾਤਮਾ ਦੇ ਚਰਨਾਂ 'ਚ। ਕੱਲ ਦਾ ਦਿਨ ਬਹੁਤ ਇੰਪੋਰਟੈਂਟ ਹੈ। ਕੱਲ ਨੂੰ ਆਪਣੇ ਸੁਪਰੀਮੋ, ਰੱਬ ਨੇ ਸਭ ਕੁਝ ਠੀਕ ਠਾਕ ਰੱਖਿਆ, ਕੱਲ ਨੂੰ ਅਰਵਿੰਦ ਕੇਜਰੀਵਾਲ ਬਾਹਰ ਆ ਰਹੇ ਹੈ। ਕੱਲ ਨੂੰ ਜਦੋਂ ਸ਼ੇਰ ਆ ਗਿਆ ਨਾ ਬਾਹਰ, ਉਦੋਂ ਪਤਾ ਲੱਗੂ ਇਹਨਾਂ ਨੂੰ ਕਿ ਕਿਹੜੇ ਭਾਅ ਵਿਕਦੀ ਹੈ। ਇਹਨਾਂ ਨੇ ਐਂ ਸੋਚ ਰੱਖਿਆ ਸੀ ਕਿ ਕੇਜਰੀਵਾਲ ਨੂੰ ਅੰਦਰ ਕਰਕੇ ਪਾਰਟੀ ਖਤਮ ਕਰ ਦੇਣੀ। ਜੇਲ੍ਹ, ਮੈਂ ਕਹੂੰਗਾ जेल के ताले टूटेंगे, ਤੁਸੀਂ ਕਹਿਣਾ केजरीवाल छूटेंगे। जेल के ताले टूटेंगे, जेल के ताले टूटेंगे। ਹੋ ਵੀਰੋ, ਉਸ ਤੋਂ ਬਾਅਦ ਦੇਖਿਓ ਫਿਰ 5 ਗੁਣਾ ਵੱਧ ਪ੍ਰਚਾਰ ਕਰਾਂਗੇ। ਜਦੋਂ ਮਰਜ਼ੀ ਬੁਲਾ ਲਿਓ ਦੁਬਾਰੇ, ਦੋਨੋਂ ਹੱਥ ਉੱਪਰ ਕਰਕੇ ਦੋ ਨਾਰੇ ਲਾ ਦਿਓ, ਇਨਕਲਾਬ। ਲਾਲਾ ਲਾਜਪਤ ਰਾਏ ਦੀ ਧਰਤੀ ਹੈ, ਥੋੜਾ ਜਿਹਾ ਉਹਨਾਂ ਦੀ ਵੀ ਕੁਰਬਾਨੀ ਦਾ ਮੁੱਲ ਪਾਈਏ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ। ਹੈਗੇ ਨੇ ਹਜੇ ਇਨਕਲਾਬ ਜਿੰਦਾਬਾਦ ਦੇ ਨਾਰੇ ਲਾਉਂਦੇ, ਉਹਨਾਂ ਨੂੰ ਉੱਥੇ ਲਾਠੀ ਚਾਰਜ ਹੋਇਆ ਸੀ ਜਦੋਂ ਸਾਈਮਨ ਕਮਿਸ਼ਨ ਨੂੰ ਵਾਪਸ ਭੇਜਣ ਵਾਸਤੇ ਗਏ ਸੀ। ਥੋੜਾ ਉੱਚੀ, ਇਨਕਲਾਬ, ਇਨਕਲਾਬ, ਭਾਰਤ ਮਾਤਾ ਕੀ, ਬੋਲੇ ਸੋ ਨਿਹਾਲ।